Yeah. ਸਤਿਨਾਮ ਸ਼੍ਰੀ ਵਾਇਕੁਰੂ ਸਾਹਿਬ ਜੀ ਵੜਹਾਸ ਕੀ ਵਾਰ ਮਹਲਾ 4 ਲਲਾ ਬਹਿਲੀ ਮਾਂ ਕੀ ਤੁਨ ਬਾਣੀ ਓ ੴ ਸਤਿਗੁਰ ਪ੍ਰਸਾਦ ਸਲੋਕ ਮਹਲਾ 3 ਜੀ ਸ਼ਬਦ ਰਤੇ ਵੜਹਸ ਸਤਿਨਾਮ ਅਰਧਾਰ ਸੱਚ ਸੰਗਰਹਿ ਸਦ ਸੱਚ ਰਹੇ ਸੱਚਾ ਨਾਮ ਪਿਆਰ ਸਭ ਦਰੱਤੇ ਵੜ ਹੱਥ ਸੱਚਾ ਨਾਮ ਓਰਤਾਰ ਸੱਚ ਸੰਗਰਹਿ ਸਦ ਸੱਚ ਰਹੇ ਸੱਚਾ ਨਾਮ ਪਿਆਰ ਸਦਾ ਨਿਰਮਲ ਮੈਂ ਲਲਕਈ ਨਦਰ ਕੀਤੀ ਕਰਤਾਰ ਨਾਨਕ ਹਉ ਤਿਨ ਕੈ ਬਲ ਹਾਰਨ ਜੋ ਅਣ ਦਿਨ ਜਪਹਿ ਮੂਰਾਰ ਮਹੱਲਾ ਤੀਜਾ ਮੈਂ ਜਾਣਿਆ ਵਡ ਹੰਸ ਹੈ ਕਾਮ ਕੀਆ ਸੰਗ ਜੇ ਨਾ ਨਾਗ ਬੱਪੜਾ ਤਾਂ ਜਨਮ ਨ ਦੇਤੀ ਅੰਗ ਮਹੱਲਾ ਤੀਜਾ ਹੰਸਾਂ ਵੇਖ ਤਰੰਦੇ ਆ ਬਗਾ ਭੇ ਆ ਚਾਉ ਮਦਬ ਹੋਏ ਬਗ ਬੱਪੜੇ ਸਿਰ ਤਲ ਉੱਪਰ ਪਾਉ तू आप ही आप है आप कारण किया तू आप ही है गो अवरण पिया तू कर्म कर समर्थ है तू कहे सुखिया तू अनमंगिया दान देवना सब ना जिया ਸਬ ਅੱਖ ਸਤਿਗੁਰ ਵਾਹ ਵਾਹ ਜਿਨ ਦਾਨ ਹਰ ਨਾਮ ਮੁਖ ਦੀਆ ਤੂੰ ਅਣ ਮੰਗਿਆ ਦਾਨ ਦੇ ਰਣਾ ਸਰੁਣਾ ਜੀਆ ਸਬ ਅੱਖ ਸਤਿਗੁਰ ਵਾਹ ਵਾਹ ਜਿਨ ਦਾਨ ਹਰ ਨਾਮ ਮੁਖ ਦੀਆ so